ਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਐਲਾਨ, ਗਰੀਬ ਪਰਿਵਾਰਾਂ ਲਈ ਵੱਡੀ ਖੁਸ਼ਖਬਰੀ, ਇਸ ਕਾਰਡ ਤੇ ਮਿਲੇਗਾ 3100 ਰੁਪਏ। ਜਲਦੀ ਦੇਖੋ ਜਾਂ ਨਵਾਂ ਕਾਰਡ ਕਿਵੇਂ ਅਪਲਾਈ ਕਰੀਏ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੌਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜੋ ਵੱਡਾ ਐਲਾਨ ਕੀਤਾ ਗਿਆ, ਗਰੀਬਾਂ ਦੇ ਲਈ ਵੱਡੀ ਖੁਸ਼ਖਬਰੀ ਦਿੱਤੀ ਗਈ ਹੈ ਕਿ ਹੁਣ ਇੱਕ ਕਾਰਡ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਗਿਆ, ਜਿਸ ਦੇ ਉੱਪਰ ਹਰ ਕਾਰਡ ਧਾਰਕ ਨੂੰ 3100 ਰੁਪਏ ਦੀ ਰਾਸ਼ੀ ਦਿੱਤੀ ਜਾਏਗੀ ਔਰ ਇਸ ਦੇ ਨਾਲ ਇਸ ਕਾਰਡ ਤੇ ਤੁਹਾਨੂੰ ਹੋਰ ਵੀ ਅਨੇਕਾਂ ਸਕੀਮਾਂ ਦੇ ਜੋ ਲਾਭ ਆ ਉਹ ਮਿਲਣ ਵਾਲੇ ਆ। ਤਾਂ ਇਸ ਕਾਰਡ ਨੂੰ ਬਣਵਾਉਣ ਦੇ ਲਈ ਅਗਰ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤਾਂ ਤਾਂ ਹੀ ਤੁਸੀਂ ਕਾਰਡ ਨੂੰ ਬਣਵਾ ਸਕਦੇ ਹੋ ਔਰ ਇਸ ਦੇ ਵਿੱਚ ਕੁਝ ਸ਼ਰਤਾਂ ਰੱਖੀਆਂ ਗਈਆਂ ਨੇ ਜਿਹੜੇ ਕਿ ਗਰੀਬ ਰੇਖਾ ਦੇ ਨਾਲ ਸੰਬੰਧਿਤ ਰੱਖਦੇ ਆ। ਜਿੰਨੇ ਵੀ ਲੋਕ ਜਿਹੜੇ ਕਿ ਮਜ਼ਦੂਰੀ ਕਰਦੇ ਆ, ਖੇਤੀ ਕਰਦੇ ਆ ਔਰ ਛੋਟੇ-ਛੋਟੇ ਕਾਰੋਬਾਰ ਕਰਦੇ ਆ, ਜਿਵੇਂ ਕਿ ਮਿਸਤਰੀ, ਮਿਸਤਰੀ ਦੇ ਨਾਲ ਮਜ਼ਦੂਰ, ਦਿਹਾੜੀਆ ਜੋ ਹੁੰਦਾ ਆ, ਇਸ ਤੋਂ ਇਲਾਵਾ ਪਲੰਬਰ, ਤਰਖਾਨ, ਇਸ ਤਰ੍ਹਾਂ ਦੇ ਜੋ ਅਲੱਗ-ਅਲੱਗ ਕੰਮ ਕਰਨ ਵਾਲੇ ਕਰਮਚਾਰੀ ਆ, ਉਹਨਾਂ ਦੇ ਲਈ ਇਹ ਕਾਰਡ ਬਣਾਇਆ ਜਾ ਰਿਹਾ ਹੈਗਾ ਅਤੇ ਉਹਨਾਂ ਨੂੰ ਇਸ ਕਾਰਡ ਦੇ ਥਰੂ 3100 ਰੁਪਏ ਦੀ ਰਾਸ਼ੀ ਪਲੱਸ ਹੋਰ ਵੀ ਅਨੇਕਾਂ ਸਕੀਮਾਂ ਦੇ ਲਾਭ ਦਿੱਤੇ ਜਾਂਦੇ ਆ। ਤਾਂ ਹੁਣ ਇੱਕ ਵਾਰ ਤੁਹਾਨੂੰ ਆਪਾਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਲੈ ਕੇ ਚੱਲਦੇ ਹਾਂ ਔਰ ਜਾਣਦੇ ਹਾਂ ਕਿ ਇਹ ਕਿਹੜਾ ਕਾਰਡ ਹੈ। ਤਾਂ ਦੋਸਤੋ, ਦੇਖ ਸਕਦੇ ਹੋ ਜੋ ਇਹ card Punjab Build and Other Construction Worker Welfare ਵੱਲੋਂ ਬਣਾਇਆ ਜਾਂਦਾ ਆ ਔਰ ਇਹ ਇੱਕ ਲੇਬਰ ਕਾਰਡ ਹੈ, labhpatri card, ਜਿਸ ਦੇ ਵਿੱਚ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤਾਂ ਤੁਸੀਂ ਇਸ ਸਕੀਮ ਦੇ ਵਿੱਚ ਅਪਲਾਈ ਕਰਕੇ ਇੱਕ ਕਾਰਡ ਬਣਵਾ ਸਕਦੇ ਹੋ ਅਤੇ ਇਸ ਕਾਰਡ ਦੇ ਨਾਲ ਤੁਹਾਨੂੰ ਅਲੱਗ-ਅਲੱਗ ਸਕੀਮਾਂ ਦੇ ਲਾਭ ਦਿੱਤੇ ਜਾਂਦੇ ਆ। ਇਸ ਦੇ ਵਿੱਚ ਦੇਖ ਸਕਦੇ ਹੋ ਰੂਲ ਐਕਟ ਦਿੱਤੇ ਹੋਇਆ, ਕੇਸ ਰਿਸੀਵਡ ਔਰ ਅਲੱਗ-ਅਲੱਗ ਡਿਟੇਲ ਦੱਸੀਆਂ ਗਈਆਂ ਨੇ ਔਰ ਇਸੇ ਵਿੱਚ ਹੀ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਏਗੀ ਕਿ ਇਸ ਕਾਰਡ ਦੇ ਉੱਪਰ ਤੁਸੀਂ ਕਿਹੜੇ-ਕਿਹੜੇ ਲਾਭ ਲੈ ਸਕਦੇ ਹੋ। ਤਾਂ ਦੋਸਤੋ, ਜੋ 3100 ਰੁਪਏ ਦੀ ਰਾਸ਼ੀ ਹੈ, ਇਹ ਸਾਰੇ ਹੀ ਉਹਨਾਂ ਧਾਰਕਾਂ ਨੂੰ ਮਿਲੇਗੀ ਜਿਨ੍ਹਾਂ ਦਾ ਕਾਰਡ ਬਣ ਚੁੱਕਿਆ ਗਾ। ਇਸ ਦੇ ਲਈ ਤੁਹਾਨੂੰ ਕੋਈ ਵੀ ਫਾਰਮ ਭਰਨ ਦੀ ਜ਼ਰੂਰਤ ਨਹੀਂ ਹੈ। ਤੁਹਾਡਾ ਕਾਰਡ ਬਣਿਆ ਹੋਵੇਗਾ ਤਾਂ ਤੁਹਾਡੇ ਖਾਤੇ ਵਿੱਚ ਹਰ 6 ਮਹੀਨਿਆਂ ਬਾਅਦ 3100 ਰੁਪਏ ਦੀ ਰਾਸ਼ੀ ਜੋ ਕਿ ਪੰਜਾਬ ਸਰਕਾਰ ਵੱਲੋਂ ਜਾਰੀ ਕਰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਇਸ ਕਾਰਡ ਵਿੱਚ ਤੁਹਾਨੂੰ 5 ਲੱਖ ਤੱਕ ਦਾ ਮੁਫਤ ਇਲਾਜ, ਯਾਨੀ ਕਿ ਹੈਲਥ ਆਯੁਸ਼ਮਾਨ ਕਾਰਡ ਦੇ ਵੱਲੋਂ ਦਿੱਤਾ ਜਾਂਦਾ ਆ। ਇਸ ਤੋਂ ਬਾਅਦ ਇਸ ਕਾਰਡ ਦੇ ਵਿੱਚ ਅਗਰ ਤੁਹਾਡੇ ਬੱਚੇ ਪੜ੍ਹ ਰਹੇ ਆ ਚਾਹੇ ਉਹ ਸਕੂਲ ਵਿੱਚ ਪੜ੍ਹ ਰਿਹਾ, ਕਿਸੇ ਕਾਲਜ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ, ਉਹਨਾਂ ਦਾ ਤੁਸੀਂ ਫਾਰਮ ਭਰ ਕੇ ਵਜ਼ੀਫਾ ਲੈ ਸਕਦੇ ਹੋ ਅਤੇ ਇਹ ਡਾਕਟਰ ਅੰਬੇਦਕਰ ਸਕਾਲਰਸ਼ਿਪ ਦੇ ਨਾਲੋਂ ਜ਼ਿਆਦਾ ਸਕਾਲਰਸ਼ਿਪ ਇਸ ਕਾਰਡ ਦੇ ਥਰੂ ਤੁਹਾਨੂੰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਅਗਰ ਕਿਸੇ ਮਜ਼ਦੂਰ ਨੇ ਆਪਣੀ ਲੜਕੀ ਦੀ ਮੈਰਿਜ ਕਰਨੀ ਹੈ ਤਾਂ ਇਸ ਦੇ ਵਿੱਚ ਤੁਹਾਨੂੰ ਸ਼ਗਨ ਸਕੀਮ ਭਰਨ ਦਾ ਮੌਕਾ ਮਿਲਦਾ ਹੈ ਔਰ ਤੁਸੀਂ ਸ਼ਗਨ ਸਕੀਮ ਦਾ ਲਾਭ ਆਪਣੀ ਲੜਕੀ ਦੇ ਨਾਮ ਦੇ ਉੱਪਰ ਲੈ ਸਕਦੇ ਹੋ। ਇਸ ਤੋਂ ਬਾਅਦ ਜੀ ਇਸ ਕਾਰਡ ਦੇ ਵਿੱਚ ਹੈਲਥ ਬੀਮਾ ਦਿੱਤਾ ਜਾਂਦਾ ਹੈ ਔਰ ਦੁਰਘਟਨਾ ਬੀਮਾ ਦਿੱਤਾ ਜਾਂਦਾ ਹੈ, ਟੂਰਿਸਟ ਪੈਕੇਜ ਦਿੱਤੇ ਜਾਂਦੇ ਆ। ਅਗਰ ਤੁਸੀਂ ਘੁੰਮਣ ਜਾਣਾ ਚਾਹੁੰਦੇ ਹੋ ਜਾਂ ਤੁਹਾਡੀ ਫੈਮਿਲੀ ਘੁੰਮਣ ਜਾਣਾ ਚਾਹੁੰਦੀ ਹੈ ਤਾਂ ਤੁਸੀਂ ਇਸ ਕਾਰਡ ਦੇ ਵਿੱਚ ਇੱਕ ਫਾਰਮ ਫਿਲ ਕਰਕੇ ਸੇਵਾ ਕੇਂਦਰ ਵਿੱਚ ਜਮ੍ਹਾਂ ਕਰਾਉਣਾ ਹੁੰਦਾ ਹੈ। ਉਸ ਤੋਂ ਬਾਅਦ ਤੁਹਾਨੂੰ 10 ਤੋਂ 15 ਹਜ਼ਾਰ ਰੁਪਏ ਦੀ ਰਾਸ਼ੀ ਜੋ ਸਰਕਾਰ ਵੱਲੋਂ ਘੁੰਮਣ ਦੇ ਲਈ ਟੂਰਿਸਟ ਪੈਕੇਜ ਦੇ ਵਜੋਂ ਦਿੱਤੀ ਜਾਂਦੀ ਹੈ। ਔਰ ਇਸ ਤੋਂ ਇਲਾਵਾ ਇਸ ਕਾਰਡ ਵਿੱਚ ਨੇਤਰਹੀਣ, ਅੰਗਹੀਣ ਕੋਈ ਪਰਸਨ ਹੈ ਤਾਂ ਉਹਨਾਂ ਦੀ ਪੈਨਸ਼ਨ 3000 ਰੁਪਏ ਲਗਾਈ ਜਾਂਦੀ ਹੈ। ਤਾਂ ਤੁਸੀਂ ਇਸ ਸਕੀਮ ਦਾ ਲਾਭ ਬਹੁਤ ਖੂਬੀ ਢੰਗ ਨਾਲ ਲੈ ਸਕਦੇ ਹੋ ਔਰ ਇਸ ਕਾਰਡ ਨੂੰ ਅਪਲਾਈ ਕਰਨ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੈਬਸਾਈਟ ਦੇ ਉੱਪਰ ਮਿਲ ਜਾਂਦੀ ਹੈ, ਜਿਸ ਦੇ ਲਈ ਤੁਸੀਂ ਦੋ ਫਾਰਮ ਫਿਲ ਕਰਕੇ ਸੇਵਾ ਕੇਂਦਰ ਦੇ ਵਿੱਚ ਦਸਤਾਵੇਜ਼ ਦੇ ਨਾਲ ਜਮ੍ਹਾਂ ਕਰਾਉਣੇ ਹੁੰਦੇ ਆ, ਤਾਂ ਤੁਹਾਡਾ ਕਾਰਡ 10 ਤੋਂ 15 ਦਿਨਾਂ ਦੇ ਵਿੱਚ ਅਪਰੂਵਲ ਹੋ ਜਾਂਦਾ ਹੈ ਅਤੇ ਤੁਸੀਂ ਇਸ ਨੂੰ ਇਸ ਵੈਬਸਾਈਟ ਤੋਂ ਵੀ ਡਾਊਨਲੋਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਸੇਵਾ ਕੇਂਦਰ ਵਿੱਚੋਂ ਵੀ ਡਾਊਨਲੋਡ ਕਰਵਾ ਸਕਦੇ ਹੋ। ਤਾਂ ਇਹ ਸੀ ਅੱਜ ਦੀ ਜੋ ਖਾਸ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਆਪਣਾ ਚੈਨਲ ਪੰਜਾਬ ਜੋਬ ਅਲਰਟ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।